ਹਾਂਜੀ, 55 ਸਾਲ ਪੁਰਾਣਾ ਪੱਖਾ ਜੀ ਇਹ, ਜਿਹੜੇ ਨੂੰ ਆਪਾਂ ਨੇ ਦੁਬਾਰਾ ਮੁੜ ਨਵਾਂ ਬਣਾਉਣਾ, ਜਿਹੋ ਜਿਹਾ ਇਹ ਪਹਿਲੇ ਰੂਪ 'ਚ ਸੀਗਾ। ਇਹਦੇ ਨਾਲ ਬੜੀਆਂ ਯਾਦਾਂ ਜੁੜੀਆਂ ਨੇ। ਅੱਗੇ ਦਿਖਾਉਂਦੇ ਹਾਂ ਤੁਹਾਨੂੰ ਇਹਨੂੰ ਤਿਆਰ ਕਰਕੇ, ਪੇਂਟ ਕਰਕੇ। ਵਧੀਆ ਦੇਖੋ, ਪੇਂਟ ਹੋ ਰਿਹਾ, ਕਰ ਦਿੱਤਾ ਇਹਨੂੰ ਮੈਂ ਪੇਂਟ ਤੇ ਸੁੱਕ ਰਿਹਾ ਏ। ਇੱਧਰ ਆ ਫਰ ਪਏ ਨੇ ਤੇ ਅੱਗੇ ਇਹਦੀ ਜਿਵੇਂ ਜਿਵੇਂ ਅੱਗੇ ਤਿਆਰ ਕਰਦੇ ਆ, ਉਹ ਮੈਂ ਤੁਹਾਨੂੰ ਫਿਰ ਦਿਖਾਉਣਾ ਏ।
ਲਓ ਜੀ, ਪੱਖਾ ਆਪਣਾ ਪੇਂਟ ਹੋ ਗਿਆ। ਹੁਣ ਇਹਦੀ ਆਪਾਂ ਕਰਾਂਗੇ ਫਿਟਿੰਗ। ਫਿਟਿੰਗ ਕਰਨ ਤੋਂ ਬਾਅਦ ਤੁਹਾਨੂੰ ਫਿਰ ਚੈੱਕ ਕਰਾਵਾਂਗੇ, ਇਹ ਦਿਖਾਵਾਂਗੇ ਚੱਲਦਾ ਵੀ, ਫਿੱਟ ਹੋਇਆ ਵੀ ਦਿਖਾਵਾਂਗੇ। ਬਹੁਤ ਸੋਹਣਾ ਪੇਂਟ ਹੋਇਆ। ਬਾਕੀ ਅੱਗੇ ਦਿਖਾਉਂਦੇ ਹਾਂ ਤੁਹਾਨੂੰ।
ਲਓ ਜੀ, ਪੱਖਾ ਤਿਆਰ ਆ, ਕੱਸ ਕੇ ਲੱਗਿਆ ਇਹਨੂੰ ਉੱਪਰ ਛੱਤ ਤੇ ਟੰਗਣ, ਫਿਰ ਚਲਾ ਕੇ ਤੁਹਾਨੂੰ ਦਿਖਾਵਾਂਗੇ। ਤੇ ਚੰਗੀ ਤਰ੍ਹਾਂ ਫਰ ਕੱਸਣੇ ਪੈਂਦੇ ਆ, ਕਿਉਂਕਿ ਪੁਰਾਣਾ ਬਹੁਤ ਹੈ। ਨਟ ਵੀ ਬਹੁਤ ਜ਼ਿਆਦਾ ਖਸਤਾ ਹਾਲਤ ਸੀ, ਉਹ ਲੱਭਣੇ ਪਏ ਨੇ। ਕੁਛ ਤਾਂ ਓਰੀਜਨਲ ਹੈਗੇ ਸੀ, ਕੁਛ ਹੋਰ ਦੇਖੇ, ਤਾਂ ਕਿ ਇਹ ਕੋਈ ਰਿਸਕ ਨਾ ਹੋਵੇ। ਬਾਕੀ ਤੁਹਾਨੂੰ ਬਾਅਦ 'ਚ ਚੱਲਦਾ ਦਿਖਾਉਂਦੇ ਆ ਜੀ।
ਲਓ ਜੀ, ਪੱਖਾ ਟੰਗ ਦਿੱਤਾ ਏ। ਹੁਣ ਇਹਨੂੰ ਆਪਾਂ ਚਲਾਵਾਂਗੇ। ਲਾ ਚਲਾ ਕੇ ਦੇਖਦੇ, ਸੁੱਚ ਦੱਬ ਕੇ ਕਿਵੇਂ ਚੱਲਦਾ ਏ ਇਹ। ਲਓ ਜੀ, ਚੱਲ ਪਿਆ ਪੱਖਾ। ਵਾਹ ਜੀ, ਬਹੁਤ ਵਧੀਆ ਹਵਾ ਦੇ ਰਿਹਾ ਹੈ ਤੇ ਆਪਣੀ ਪਹਿਲੇ ਵਾਲੀ ਸ਼ੇਪ ਦੇ ਵਿੱਚ ਆ ਗਿਆ, ਮੁੜ ਕੇ ਦੁਬਾਰਾ ਨਵਾਂ ਬਣ ਗਿਆ। ਬਹੁਤ ਭੈੜੀ ਹਾਲਤ ਹੋ ਚੁੱਕੀ ਸੀ ਵਿਚਾਰੇ ਦੀ। ਇੱਕ ਪਿੰਡ ਉੱਦਾਂ ਇਹਨੂੰ ਗਾਡਰਾਂ ਵਾਲਾ ਰੰਗ ਕਰਾ ਕੇ, ਦਰਵਾਜ਼ਿਆਂ ਵਾਲਾ ਵੀ ਉਹਨਾਂ ਨੇ ਉੱਦਾਂ ਖਰਾਬ ਕਰਾਤਾ ਸੀ, ਇਸ ਕਰਕੇ ਬਾਹਲਾ ਭੈੜਾ ਲੱਗਦਾ ਸੀ। ਹੁਣ ਇਹ ਬੜਾ ਸੋਹਣਾ ਲੱਗਦਾ ਤੇ ਲੌਬੀ ਦੇ ਵਿੱਚ ਵਧੀਆ ਹਵਾ ਦੇ ਰਿਹਾ।
ਧੰਨਵਾਦ ਵੀਡੀਓ ਦੇਖਣ ਵਾਲਿਆਂ ਦਾ। ਆਪਣੀਆਂ ਪੁਰਾਣੀਆਂ ਚੀਜ਼ਾਂ ਨੂੰ ਸਾਂਭ ਕੇ ਰੱਖੋ, ਬਹੁਤ ਸੋਹਣੀਆਂ ਲੱਗਦੀਆਂ ਨੇ ਜਦੋਂ ਜਿਹਦੇ ਨਾਲ ਪੁਰਾਣੀਆਂ ਯਾਦਾਂ ਜੁੜੀਆਂ ਹੁੰਦੀਆਂ ਨੇ। ਇਹਨਾਂ ਨੂੰ ਜਲਦੀ ਵੇਚ ਨਾ ਦਿਆ ਕਰੋ। ਆਹ ਪੱਖਾ ਮੈਨੂੰ ਬੜਾ ਪਿਆਰਾ ਹੈ, ਕਿਉਂਕਿ ਮੈਂ ਇਹਦੇ ਥੱਲੇ ਆਪਣਾ ਬਚਪਨ ਲੰਘਾਇਆ। ਛੋਟਾ ਹੁੰਦਾ ਮੇਰੇ ਅੱਜ ਕੱਲ੍ਹ ਦੇ ਜਿਵੇਂ ਆਹ ਜੂਨ ਦਾ ਮਹੀਨਾ ਪਹਿਲਾਂ ਲੰਘਿਆ, ਉਸ ਮਹੀਨੇ ਦਾ ਮੇਰਾ ਜਨਮ ਸੀ, ਉਸ ਵੇਲੇ ਇਹ ਲੈ ਕੇ ਆਂਦਾ ਸੀਗਾ। ਇਸ ਪੱਖੇ ਨਾਲ ਇਸ ਕਰਕੇ ਯਾਦਾਂ ਜਿਹੜੀਆਂ ਜੁੜੀਆਂ ਹੋਈਆਂ ਨੇ ਅਤੇ ਮੈਨੂੰ ਬੜੀ ਖੁਸ਼ੀ ਹੋਈ ਹੈ ਇਹਨੂੰ ਅੱਜ ਨਵਾਂ ਰੂਪ ਦੇ ਕੇ ਔਰ ਨਵਾਂ ਚੱਲਦਾ ਦੇਖ ਕੇ ਬਹੁਤ ਸੋਹਣਾ ਲੱਗ ਰਿਹਾ ਏ। ਧੰਨਵਾਦ ਸਾਰਿਆਂ ਦਾ, ਵੀਡੀਓ ਦੇਖਣ ਵਾਲਿਆਂ ਦਾ। ਕਮੈਂਟ ਕਰਕੇ ਦੱਸਿਓ ਚੰਗੀ ਲੱਗੀ। ਧੰਨਵਾਦ।